ਕਰੋੜਾਂ ਲੋਕਾਂ ਦੀਆਂ ਅਰਦਾਸਾਂ ਹੋਣ ਜਿੱਥੇ, ਉੱਥੇ ਕੀ ਨਹੀਂ ਹੋ ਸਕਦਾ। ਮੈਨੂੰ ਲੱਗਦਾ ਰੱਬ ਨੂੰ ਫੈਸਲਾ ਬਦਲਣਾ ਪਿਆ ਆਪਦਾ, ਇਹ ਚਮਤਕਾਰ ਹੋਇਆ। ਇਸ ਉਮਰ ਦੇ ਵਿੱਚ ਨਹੀਂ ਹੋ ਸਕਦਾ, ਪਰ ਇਹ ਸਿੱਧ ਹੋ ਗਿਆ ਕਿ ਹੋ ਸਕਦਾ, ਅਰਦਾਸ ਦੇ ਵਿੱਚ ਬਹੁਤ ਪਾਵਰ ਹੈ।
ਬਿਲਕੁਲ। ਹੂੰ।
ਹੇ ਪ੍ਰਮਾਤਮਾ ਸੱਚੇ ਪਾਤਸ਼ਾਹ, ਜਿਹੜਾ ਸਾਡਾ ਸਾਢੇ ਛੇ ਫੁੱਟ ਦਾ ਜਵਾਨ ਤੂੰ ਲੈ ਗਿਆ ਸਾਡੇ ਤੋਂ, ਉਹਨੂੰ ਛੋਟਾ ਜਿਹਾ ਬਣਾ ਕੇ ਉਸ ਸੁੰਨੀ ਹਵੇਲੀ ਦੇ ਵਿੱਚ ਭੇਜ ਦੇ।
ਹੂੰ।
ਮੇਰੇ ਦਿਮਾਗ 'ਚ ਥਾਟ ਸੀਗਾ, ਮੈਂ ਜੋ ਖੁਸ਼ੀ ਪਹਿਲਾਂ ਦੇਖਦਾ ਸੀ ਉਹ ਸਿੱਧੂ ਵੇਲੇ, ਉਹ ਅੱਜ ਖੁਸ਼ੀ ਛੋਟੇ ਸਿੱਧੂ ਵੇਲੇ ਦੇਖੀ ਆ, ਜੋ ਤੁਸੀਂ ਲਿਖਿਆ, ਜਸਵਿੰਦਰ ਨੇ ਗਾਇਆ, ਔਰ ਥੋੜ੍ਹੇ ਦਿਨਾਂ ਦੇ ਵਿੱਚ ਹੀ ਉਹ ਸੱਚ ਹੋ ਗਿਆ।
ਹੂੰ।
ਕਹਿੰਦਾ ਤੇ ਮੈਨੂੰ ਮੈਨੂੰ ਵਧਾਈਆਂ ਦਿੱਤੀਆਂ ਬਾਪੂ ਜੀ ਨੇ ਇਸ ਗੱਲ ਦੀਆਂ ਵੀ ਤੂੰ ਬਹੁਤ ਸੋਹਣਾ ਲਿਖਿਆ।
ਹੂੰ।
ਨਿੱਕੇ ਪੈਰੀਂ ਆ ਜਾ।
ਜਿਹਨੇ ਸਾਡੇ ਮੋਢੇ ਤੇ ਹੱਥ ਰੱਖਿਆ, ਮੈਨੂੰ ਵੱਡਾ ਬਾਈ ਕਹਿੰਦਾ ਸੀ ਉਹ, ਬੱਬੂ ਬਾਈ, ਠੀਕ ਹੈ। ਉਹ ਅੱਜ ਵੀ ਉਹਦੇ ਬੋਲ ਮੇਰੇ ਕੰਨਾਂ 'ਚ ਗੂੰਜਦੇ ਨੇ। ਜਦੋਂ ਸਿੱਧੂ ਨੂੰ ਫੋਨ ਆਉਂਦਾ ਜਦੋਂ, ਤਾਂ ਉਹ ਕਿਸੇ ਨੂੰ ਕਹਿੰਦਾ ਯਾਰ ਥਾਪੀ ਮਾਰ, ਤੇ ਮੈਂ ਉਹ ਗੱਲ ਕੈਚ ਕਰ ਲਈ। ਸੱਤ 'ਚ ਖੜੋ ਕੇ ਮਾਰੇ ਥਾਪੀਆਂ, ਪੁੱਤ ਜੱਟ ਦਾ ਜਵਾਨ ਹੋ ਗਿਆ।
ਅੱਛਾ।
ਤੇ ਚਾਰ ਪੰਜ ਦਿਨਾਂ ਬਾਅਦ ਉਹਦਾ ਫੋਨ ਆਇਆ, ਗਾਣਾ ਲਿਖ ਲਿਆ? ਮੈਂ ਕਿਹਾ ਮੈਂ ਤਾਂ ਲਿਖਿਆ ਨਹੀਂ।
ਹੂੰ।
ਕਹਿੰਦਾ ਮੈਂ ਕੀ? ਮੈਂ ਕਿਹਾ ਇੱਕ ਚੀਜ਼ ਲਿਖੀ ਹੈ ਥੋੜ੍ਹੀ ਜਿਹੀ। ਕਹਿੰਦਾ ਸੁਣਾਓ। ਫਿਰ ਉਹਨੂੰ ਸੁਣਾਈ ਤੇ ਉਹ ਕਹਿੰਦਾ ਮੈਨੂੰ ਤਾਂ ਵੀਹਾਂ ਮਿੰਟਾਂ 'ਚ ਗਾਣਾ ਚਾਹੀਦਾ।
ਅੱਛਾ।
ਫਿਰ ਉਹ ਗਾਣਾ ਵੀਹਾਂ ਮਿੰਟਾਂ 'ਚ ਹੀ ਲਿਖਿਆ ਉਹਨੇ ਫੋਨ ਤੇ। ਕਹਿੰਦਾ ਵੀ ਇੱਦਾਂ ਹੀ ਰੱਖੋ ਫੋਨ, ਉੱਦਾਂ ਹੀ ਲਿਖਿਆ ਗਿਆ।
ਹੂੰ।
ਮੇਰੇ ਵਰਗੇ ਅਨੇਕਾਂ ਕਲਾਕਾਰਾਂ ਨੂੰ, ਗੀਤਕਾਰਾਂ ਨੂੰ, ਸੰਗੀਤਕਾਰਾਂ ਨੂੰ, ਹੋਰ ਵੀ ਫੀਲਡ ਦੇ ਬੰਦਿਆਂ ਨੂੰ ਰੋਟੀ ਪਾ ਗਿਆ। ਜਿਹਨੂੰ ਸਿੱਧੂ ਮਿਲ ਲੈਂਦਾ ਸੀ ਉਹਦਾ ਹੋ ਜਾਂਦਾ ਸੀ, ਜਾਂ ਅਗਲੇ ਨੂੰ ਆਪਣਾ ਬਣਾ ਲੈਂਦਾ ਸੀ।
ਹੂੰ।
ਸਿੱਧੂ ਹਮੇਸ਼ਾ ਮੇਰੇ ਦਿਲ 'ਚ ਹੈ, ਮੈਂ ਸਿੱਧੂ ਨੂੰ ਭੁੱਲਿਆ ਨਹੀਂ ਜਾ ਸਕਦਾ। ਉਹਦੇ ਲੱਖਾਂ ਚਾਹੁਣ ਵਾਲੇ ਨੂੰ ਕੋਈ ਨਹੀਂ ਭੁੱਲ ਸਕਦਾ। ਤੇ ਮੈਂ ਤਾਂ ਬਾਂਹ ਤੇ ਲਿਖਾਇਆ ਹੋਇਆ ਸਿੱਧੂ ਮੂਸੇ ਵਾਲਾ ਹੈ।
<laughs> ਅੱਛਾ, ਬਾਂਹ ਤੇ ਲਗਾ ਦਈਏ।
ਹਾਂ, ਆਹ ਜਿਹੜਾ ਦਿਨ ਹੈ ਇਹ ਕਦੇ ਭੁੱਲਿਆ ਨਹੀਂ ਜਾ ਸਕਦਾ।
ਠੀਕ ਹੈ।
ਜਦੋਂ ਵੀ ਮੈਂ ਉੱਥੇ ਜਾਂਦਾ ਜਾਂ ਮੈਂ ਮਾਨਸਾ ਵੱਲ ਨੂੰ ਜਾਂਦਾ ਤਾਂ ਮੈਂ ਇੰਨਾ ਕੁ ਭਾਵੁਕ ਹੋ ਜਾਂਦਾ। ਕਦੇ ਇਹਨਾਂ ਸੜਕਾਂ 'ਤੇ ਮੈਂ ਸਿੱਧੂ ਨੂੰ ਮਿਲਣ ਆਇਆ ਕਰਦਾ ਸੀ, ਤੇ ਅੱਜ ਅੱਜ ਮਤਲਬ ਉਹਦਾ ਬੁੱਤ ਦੇਖ ਕੇ ਬੜੀ ਉਹ ਹੁੰਦੀ ਆ, ਹਨਾ, ਦੁੱਖ ਲੱਗਦਾ।
ਹੂੰ।
ਮੈਂ ਦੋ ਕੁ ਵਾਰੀ ਗਿਆ, ਹਨਾ, ਮੈਨੂੰ ਐ ਸੀ ਯਾਰ ਜਦੋਂ ਸਿੱਧੂ ਆਊਗਾ ਨਾ ਉਦੋਂ ਜਾਊਂਗਾ। ਮੈਂ ਇਸ ਪਰਿਵਾਰ ਦਾ ਕਦੇ ਵੀ ਆਖਰੀ ਸਾਹ ਤੱਕ, ਮੈਨੂੰ ਕੌਣ ਪੁੱਛਦਾ ਸੀ ਬਾਈ ਯਾਰ, ਸਿੱਧੂ ਕਰਕੇ ਹੀ ਆ ਜੋ ਵੀ ਆ।
ਹੂੰ। ਸਤਿ ਸ਼੍ਰੀ ਅਕਾਲ, R M B television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਸਤਾਰਾਂ ਮਾਰਚ ਦਾ ਦਿਨ ਪੰਜਾਬੀ ਸੰਗੀਤ ਨੂੰ ਪਿਆਰ ਕਰਨ ਵਾਲਿਆਂ ਦੀ ਦਿਲਾਂ ਦੇ ਵਿੱਚ ਇੱਕ ਨਵੀਂ ਖੁਸ਼ੀ ਜਿਹੜੀ ਆ ਉਹ ਪੈਦਾ ਕਰ ਗਿਆ, ਕਿਉਂਕਿ ਛੋਟੇ ਸ਼ੁਭ ਦਾ ਜਨਮ ਉਸ ਦਿਨ ਹੋਇਆ। ਜੇ ਮੈਂ ਪਿਛਲੇ ਦਿਨ ਥੋੜ੍ਹੇ ਜਿਹੇ ਦਿਨ ਪਿੱਛੇ ਜਾਵਾਂ ਤਾਂ ਇੱਕ ਗੀਤ ਜਸਵਿੰਦਰ ਬਰਾੜ ਹੋਰਾਂ ਦੀ ਆਵਾਜ਼ ਦੇ ਵਿੱਚ ਤੇ ਬੱਬੂ ਬਰਾੜ ਹੋਰਾਂ ਦੀ ਕਲਮ ਦੇ ਵਿੱਚ ਆਉਂਦਾ, ਵੇ ਤੂੰ ਵੱਡੇ ਪੈਰੀ ਗਿਆ ਨਿੱਕੇ ਪੈਰੀ ਆ ਜਾ। ਤਾਂ ਬੱਬੂ ਬਰਾੜ ਹੋਰੀਂ ਅੱਜ ਸਾਡੇ ਨਾਲ ਨੇ, ਪਹੁੰਚੇ ਨੇ ਬਠਿੰਡੇ ਦੇ ਵਿੱਚ, ਗੱਲਬਾਤ ਕਰਾਂਗੇ। ਬਰਾੜ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਵੀ ਦੇਣਾ ਚਾਹੂੰਗਾ ਕਿਉਂਕਿ ਤੁਸੀਂ ਅੱਜ ਛੋਟੇ ਸ਼ੁਭ ਨੂੰ ਜਿਹੜਾ ਹੈਗਾ ਮਿਲ ਕੇ ਆਏ ਹੋ। ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਤੁਹਾਨੂੰ ਵੀ।
ਤੁਹਾਨੂੰ ਸਾਰਿਆਂ ਨੂੰ, R M B television ਦੇਖ ਰਹੇ ਜਿੰਨੇ ਵੀ ਸਰੋਤੇ ਨੇ, ਜਿੰਨੇ ਵੀ ਸਿੱਧੂ ਦੇ ਚਾਹਣ ਵਾਲੇ ਨੇ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਉਸ ਪਰਮਾਤਮਾ ਦਾ ਮੈਂ ਲੱਖ ਲੱਖ ਸ਼ੁਕਰਾਨਾ ਕਰਦਾ ਜਿਨ੍ਹਾਂ ਨੇ ਸਾਡਾ ਭਰਾ ਮੋੜਤਾ।
ਜੀ। ਬਰਾੜ ਸਾਹਿਬ, ਪਹਿਲਾਂ ਤਾਂ ਮੈਂ ਇੱਕ, ਕਿਉਂਕਿ ਦੇਖੋ ਕਹਿੰਦੇ ਨੇ ਕਿ ਜਿਹੜੇ ਗੀਤ ਉਪਜਦੇ ਹੁੰਦੇ ਨੇ ਜਦੋਂ ਹਨਾ ਕਿ ਕੋਈ ਨਾ ਕੋਈ ਸੋਚ ਜਿਹੜੀ ਆ ਪਿੱਛੇ ਜ਼ਰੂਰ ਹੁੰਦੀ ਆ, ਤਾਂ ਉਹ ਕਿਹੜੀ ਸੋਚ ਸੀ ਕਿ ਸਿੱਧੂ ਤੂੰ ਵੱਡੇ ਪੈਰੀ ਗਿਆ ਛੋਟੇ ਪੈਰੀ ਵਾਪਸ ਆ ਜਾ, ਤੇ ਕੁਛ ਉਸ ਤੋਂ ਬਾਅਦ ਕੁਛ ਦਿਨਾਂ ਦੇ ਵਿੱਚ ਵਾਕਿਆ ਦੇ ਵਿੱਚ ਸ਼ੁਭ ਦਾ ਜਿਹੜਾ ਗਾ ਜਨਮ ਹੋਣਾ, ਉਹ ਕਿਹੇ ਕਿਹੇ ਜਿਹੀ ਸੋਚ ਆਈ ਸੀ, ਕੀ ਸੋਚਿਆ ਸੀ ਕਿ ਯਾਰ ਆਹ ਲਿਖਿਆ ਜਾਵੇ?
ਅਸਲ ਦੇ ਵਿੱਚ ਸਿੱਧੂ ਮੂਸੇਵਾਲਾ, ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਸਾਡਾ ਛੋਟਾ ਵੀਰ, ਉਹ ਪਰਮਾਤਮਾ ਨੇ ਭੇਜਿਆ ਸੀਗਾ ਉਹਨੂੰ, ਥੋੜ੍ਹੇ ਸਮੇਂ ਲਈ ਭੇਜਿਆ ਸੀ, ਪਰ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਵੱਡੇ ਕੰਮ ਕਰ ਗਿਆ ਉਹ।
ਹੂੰ ਹੂੰ ਹੂੰ
ਮੇਰੇ ਵਰਗੇ ਅਨੇਕਾਂ ਕਲਾਕਾਰਾਂ ਨੂੰ, ਗੀਤਕਾਰਾਂ ਨੂੰ, ਸੰਗੀਤਕਾਰਾਂ ਨੂੰ, ਹੋਰ ਵੀ ਫੀਲਡ ਦੇ ਬੰਦਿਆਂ ਨੂੰ ਰੋਟੀ ਪਾ ਗਿਆ।
ਹੂੰ
ਜਿਹਨੂੰ ਸਿੱਧੂ ਮਿਲ ਲੈਂਦਾ ਸੀ ਉਹਦਾ ਹੋ ਜਾਂਦਾ ਸੀ ਜਾਂ ਅਗਲੇ ਨੂੰ ਆਪਣਾ ਬਣਾ ਲੈਂਦਾ ਸੀ, ਤੇ ਉਹ ਚਲਾ ਗਿਆ।
ਹੂੰ ਹੂੰ ਹੂੰ
ਬੜਾ ਦਿਲ ਉਦਾਸ ਸੀ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਸੀ, ਸਾਰਾ ਸੰਸਾਰ ਹੀ ਕਰਦਾ, ਮੈਂ ਨਹੀਂ, ਬੜੇ ਕਲਾਕਾਰ, ਉਹਦੇ ਚਾਹੁਣ ਵਾਲੇ ਛੋਟੇ ਛੋਟੇ ਬੱਚੇ ਕਹਿੰਦੇ ਸੀ ਕਿ ਸਿੱਧੂ ਵਾਪਸ ਆ ਜੇ, ਤੇ ਪਰਮਾਤਮਾ ਨੇ ਸਾਰਿਆਂ ਦੀ ਸੁਣ ਲਈ ਤੇ ਸਿੱਧੂ ਆਪਣਾ ਵਾਪਸ ਆ ਗਿਆ।
ਹੂੰ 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 ਤੇ ਉਹ ਮੈਂ ਗੀਤ ਤੇ ਜ਼ਰੂਰ ਆਉਣਾ ਚਾਹੂੰਗਾ ਕਿ ਕਿਵੇਂ ਅ, ਮਨ ਦੇ ਵਿੱਚ ਹੈ ਕਿ ਆਹ ਚੀਜ਼ ਜਿਹੜੀ ਹੈਗਾ ਜ਼ਰੂਰ ਸਿੱਧੂ ਦੇ ਵਾਸਤੇ ਜਿਹੜੀ ਲਿਖੀ ਜਾਵੇ।
ਮੈਂ ਨਾ ਸਟੇਜਾਂ 'ਤੇ ਵੀ ਕਿਤੇ ਵੀ ਜਾਂਦਾ ਸੀਗਾ, ਚਾਹੇ ਜਿੱਥੇ ਮੈਨੂੰ ਸ਼ੇਅਰ ਬੋਲਣ ਦਾ ਮੌਕਾ ਮਿਲਦਾ ਸੀ ਜਾਂ ਕਿਸੇ ਕਲਾਕਾਰ ਨਾਲ ਲਾਈਵ ਉੱਥੇ ਜਾਣ ਦਾ ਮੌਕਾ ਮਿਲਦਾ ਸੀਗਾ ਲਾਈਵ ਸਟੇਜ 'ਤੇ, ਤਾਂ ਮੈਂ ਉੱਥੇ ਇੱਕੋ ਗੱਲ ਕਹਿੰਦਾ ਹੁੰਦਾ ਸੀ ਵੀ ਹੇ ਪਰਮਾਤਮਾ ਸੱਚੇ ਪਾਤਸ਼ਾਹ, ਜਾਂ ਕਿਸੇ ਵੀ ਪੀਰਾਂ ਦੀ ਜਗ੍ਹਾ 'ਤੇ ਜਾਣਾ, ਵੀ ਉਸ ਜਿਹੜਾ ਸਾਡਾ ਸਾਢੇ ਛੇ ਫੁੱਟ ਦਾ ਜਵਾਨ ਤੂੰ ਲੈ ਗਿਆ ਸਾਡੇ ਤੋਂ, ਉਹਨੂੰ ਛੋਟਾ ਜਿਹਾ ਬਣਾ ਕੇ ਉਸ ਸੁੰਨੀ ਹਵੇਲੀ ਦੇ ਵਿੱਚ ਭੇਜ ਦੇ।
ਹੂੰ ਹਾਂ ਹੂੰ ਹੂੰ
ਮੇਰੇ ਦਿਮਾਗ 'ਚ ਥੋਟ ਸੀਗਾ। ਤਾਂ ਜਸਵਿੰਦਰ ਬਰਾੜ ਭੈਣ ਵੀ ਇਹ 'ਚ ਕਹਿੰਦੇ ਹੁੰਦੇ ਸੀਗੇ ਵੀ ਸਿੱਧੂ ਵਾਪਸ ਆ ਜੀ।
ਹੂੰ
ਇੱਕ ਦਿਨ ਅਸੀਂ ਇਕੱਠੇ ਹੋਏ ਤੇ ਕਹਿੰਦੇ ਵੀ ਆਪਾਂ ਗਾਣਾ ਬਣਾਉਣਾ ਆ, ਤੇ ਉਹਨਾਂ ਨੇ ਮੈਨੂੰ ਕੁਝ ਲਾਈਨਾਂ ਦਿੱਤੀਆਂ, ਕਹਿੰਦੀਆਂ ਵੀ ਮੇਰੇ ਮਤਲਬ ਜ਼ਿਹਨ 'ਚ ਲਾਈਨਾਂ ਨੇ, ਜੇ ਆਪਾਂ ਲਿਖ ਲਈਏ, ਮੈਨੂੰ ਚੰਗੀਆਂ ਲੱਗੀਆਂ।
ਹੂੰ ਹੂੰ ਹੂੰ
ਤਾਂ ਮੈਂ ਫਿਰ ਉਹ ਸਟੂਡੀਓ ਜੀ ਗੁਰੀ ਬਾਈ ਦੇ ਸਟੂਡੀਓ ਅਸੀਂ ਮੋਹਾਲੀ ਬੈਠੇ ਹਾਂ, ਗਾਣਾ ਕੋਈ ਹੋਰ ਕਰਨ ਗਏ ਸੀ, ਬੈਠਿਆਂ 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 ਇਹ ਗਾਣੇ ਦਾ ਜਨਮ ਹੋ ਗਿਆ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਮੈਨੂੰ ਖੁਸ਼ੀ ਮਿਲੀ ਹੈ ਨਾ ਵੀ ਮੈਂ ਸਿੱਧੂ ਲਈ ਗਾਣਾ ਲਿਖਿਆ ਅਤੇ ਜਸਵਿੰਦਰ ਬਰਾੜ ਭੈਣ ਹੋਰਾਂ ਨੇ ਗਾਇਆ, ਜੀ ਗੁਰੀ ਵੀਰੇ ਦੇ ਮਿਊਜ਼ਿਕ ਦੇ ਵਿੱਚ ਉਹ ਗੀਤ ਰਿਕਾਰਡ ਹੋਇਆ, ਰਿਲੀਜ਼ ਹੋਇਆ, ਲੋਕਾਂ ਨੇ ਪਿਆਰ ਦਿੱਤਾ।
ਹੂੰ ਹੂੰ
ਔਰ ਥੋੜ੍ਹੇ ਦਿਨਾਂ ਬਾਅਦ ਹੀ ਗੀਤ ਤੋਂ ਇੰਨੀ ਕੁ ਵੱਡੀ ਖੁਸ਼ੀ ਮਿਲੀ ਹੈ ਜਿਹੜੀ ਹੁਣ ਸਤਾਰਾਂ ਤਰੀਕ ਨੂੰ ਐਤਵਾਰ ਵਾਲੇ ਦਿਨ, ਅਤੇ ਉਹ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ।
ਹੂੰ ਹੂੰ ਬਿਲਕੁਲ ਬਿਲਕੁਲ ਹੂੰ
ਅਤੇ ਮੈਨੂੰ ਲੱਗਦਾ ਕਿ ਮੇਰਾ ਲਿਖਣਾ ਸੰਪੂਰਨ ਹੋ ਗਿਆ।
ਹੂੰ ਜਿਵੇਂ ਤੁਸੀਂ ਇੱਕ ਗੱਲ ਮੈਨੂੰ ਉੱਪਰ ਬੈਠੇ ਦੱਸ ਰਹੇ ਸੀ ਕਿ ਬਾਪੂ ਨੇ ਕੀ ਗੱਲ ਕਹੀ ਸੀ, ਤੁਸੀਂ ਆਪਦੇ ਸ਼ਬਦਾਂ ਦੇ ਵਿੱਚ ਜ਼ਰੂਰ ਦੱਸਿਓ। ਜਦੋਂ ਆਪਾਂ ਉੱਪਰ ਬੈਠੇ ਸੀ ਗੱਲ ਕਰਦੇ ਕਿ ਅਰਦਾਸਾਂ ਤਾਂ ਭਾਵੇਂ ਸਾਰੇ ਸੰਸਾਰ ਨੇ ਕੀਤੀਆਂ ਸੀ, ਉਹ ਗੱਲ ਜ਼ਰੂਰ ਦੱਸਿਓ।
ਮੈਂ ਅੱਜ ਬਾਪੂ ਜੀ ਨੂੰ ਵਧਾਈ ਦੇ ਕੇ ਆਇਆ ਅਤੇ ਬਾਪੂ ਜੀ ਨਾਲ ਗੱਲ ਕੀਤੀ, ਮੈਂ ਕਿਹਾ ਬਾਪੂ ਜੀ ਆਪਾਂ ਨੂੰ ਸਿੱਧੂ ਵਾਪਸ ਆ ਗਿਆ ਆਪਣੇ ਕੋਲੇ।
ਹੂੰ
ਅਤੇ ਬਾਪੂ, ਮੈਂ ਜੋ ਖੁਸ਼ੀ ਪਹਿਲਾਂ ਦੇਖਦਾ ਸੀ ਉਹ ਸਿੱਧੂ ਵੇਲੇ, ਅਤੇ ਉਹ ਅੱਜ ਖੁਸ਼ੀ ਛੋਟੇ ਸਿੱਧੂ ਵੇਲੇ ਦੇਖੀ ਆ।
ਹੂੰ
ਅਤੇ ਬਾਪੂ ਨੇ ਮੈਨੂੰ ਮਿਲਿਆ, ਮੈਂ ਪੈਰੀਂ ਹੱਥ ਲਾਏ, ਮੈਂ ਕਿਹਾ ਬਾਪੂ ਸਿੱਧੂ ਆ ਗਿਆ ਆਪਣਾ।
ਚਿਹਰੇ ਤੇ। ਹੂੰ
ਕਹਿੰਦਾ ਹਾਂ ਆ ਗਿਆ। ਕਹਿੰਦਾ ਯਾਰ ਤੁਹਾਡੀ ਅਰਦਾਸ ਕੰਮ ਕਰ ਗਈ। ਮੈਂ ਕਿਹਾ ਬਾਪੂ ਜੀ ਚਲੋ ਮੈਂ ਤਾਂ ਕੋਸ਼ਿਸ਼ ਕੀਤੀ ਸੀ, ਸਾਰਾ ਸੰਸਾਰ ਹੀ ਉਹਦੇ ਲਈ ਦੁਆਵਾਂ ਮੰਗਦਾ ਹੈ ਨਾ, ਉਹਨੂੰ ਮੰਗਦਾ ਸੀਗਾ।
ਹੂੰ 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 ਹੂੰ
ਕਹਿੰਦਾ ਯਾਰ ਪਰ ਸਾਰਿਆਂ ਦੀਆਂ ਦੁਆਵਾਂ ਵਧੀਆ ਨੇ, ਸਭ ਨੇ ਮੰਗੀਆਂ ਨੇ। ਕਹਿੰਦਾ ਅਤੇ ਕਹਿੰਦਾ ਪਰ ਜੋ ਤੁਸੀਂ ਲਿਖਿਆ ਜਸਵਿੰਦਰ ਨੇ ਗਾਇਆ, ਔਰ ਥੋੜ੍ਹੇ ਦਿਨਾਂ ਦੇ ਵਿੱਚ ਹੀ ਉਹ ਸੱਚ ਹੋ ਗਿਆ।
ਹੂੰ
ਕਹਿੰਦਾ ਅਤੇ ਮੈਨੂੰ ਮੈਨੂੰ ਵਧਾਈਆਂ ਦਿੱਤੀਆਂ ਬਾਪੂ ਜੀ ਨੇ ਇਸ ਗੱਲ ਦੀਆਂ ਵੀ ਤੂੰ ਬਹੁਤ ਸੋਹਣਾ ਲਿਖਿਆ, ਆਪਣਾ ਸਿੱਧੂ ਆ ਗਿਆ।
ਹੂੰ ਹੂੰ ਜਦੋਂ ਫਿਰ ਇਹ ਗੀਤ ਬਾਪੂ ਜੀ ਨੂੰ ਸੁਣਾਇਆ ਸੀ, ਜਦੋਂ ਪਹਿਲੀ ਵਾਰੀ ਇਹ ਗੀਤ ਰਿਕਾਰਡ ਕਰਿਆ, ਤਾਂ ਫਿਰ ਉਦੋਂ ਕੀ ਰਿਐਕਸ਼ਨ ਸੀ ਬਾਪੂ ਦਾ?
ਇਹ ਗੀਤ ਆਪਾਂ ਛੇ ਸੱਤ ਮਹੀਨੇ ਪਹਿਲਾਂ ਹੀ ਲਿਖਿਆ ਸੀਗਾ, ਇਹ ਅੱਜ ਨਹੀਂ ਲਿਖਿਆ।
ਹੂੰ ਹੂੰ
ਪਰ ਉਹ ਕੀ ਕਰਦੇ ਆ ਵੀ ਡਬਿੰਗ ਹੋਣੀ ਸੀ ਇਸ ਗਾਣੇ ਦੀ, ਅਤੇ ਜਿਹੜੇ ਪਿੱਛੇ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਸੀਗਾ ਅਤੇ ਕਲਾਕਾਰਾਂ ਦਾ ਨਾ ਗਲਾ ਖਰਾਬ, ਤਕਰੀਬਨ ਵਿਆਹਾਂ ਦੇ ਲਗਾਤਾਰ ਕੰਟੀਨਿਊ ਪ੍ਰੋਗਰਾਮ ਹੁੰਦੇ ਤਾਂ ਖਰਾਬ ਚੱਲਦਾ, ਉਹ ਡਬਿੰਗ ਦੇ ਮਤਲਬ ਕਾਬਲ ਨਹੀਂ ਸੀਗਾ।
ਹੂੰ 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 ਹੂੰ
ਅਤੇ ਫਿਰ ਜਦੋਂ ਗਲਾ ਠੀਕ ਹੋਇਆ ਸੀ ਉਦੋਂ ਡੱਬ ਕੀਤਾ।
ਹੂੰ ਤੇ ਜਦੋਂ ਫਿਰ ਬਾਪੂ ਨੂੰ ਹੁਣ ਸ- ਹੁਣ ਬਾਪੂ ਹੋਰਾਂ ਨੂੰ ਪਹਿਲੇ ਤੇ ਸੁਣਾਇਆ ਹੋਣਾ, ਤੇ ਫਿਰ ਉਹ ਬਾਪੂ ਹੋਰਾਂ ਦਾ ਕੀ ਰਿਐਕਸ਼ਨ ਸੀ?
ਗਾਣਾ ਤਾਂ ਛੇ ਸੱਤ ਮਹੀਨੇ ਪਹਿਲਾਂ ਬਣਿਆ ਹੋਇਆ ਸੀ। ਬਾਪੂ ਹੋਰਾਂ ਨਾਲ ਮੇਰੀ ਉਹਦੇ ਜਿੱਦੇ ਗਾਣਾ ਰਿਲੀਜ਼ ਕੀਤਾ ਉੱਥੇ ਵੀ ਗੱਲ ਹੋਈ ਸੀ, ਅਤੇ ਬਾਪੂ ਕਹਿੰਦੇ ਸੀ ਗੁੱਡ ਆ ਵੀ ਪਰਮਾਤਮਾ ਤੇਰਾ ਗਾਣਾ ਸੱਚ ਕਰ ਦੇ, ਉਹ ਸੱਚੀਓ ਸੱਚ ਹੋ ਗਿਆ।
ਹੂੰ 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 ਅੱਛਾ, ਫਿਰ ਅੱਜ ਜਦੋਂ ਬਾਈ ਮਿਲੇ ਉੱਥੇ ਜਾ ਕੇ ਫਿਰ, ਕਿਉਂਕਿ ਤੁਸੀਂ ਮਿਲਦੇ ਰਹੇ ਸਿੱਧੂ ਨੂੰ ਮੂਸੇਵਾਲੇ ਨੂੰ, ਤਾਂ ਉਦੋਂ ਫਿਰ ਯਾਦ ਜਿਹੜੀ ਆ ਉਹ ਵੀ ਤਾਜ਼ਾ ਹੋਈ ਆਪਦੇ ਦਿਮਾਗ ਦੇ ਵਿੱਚ, ਸਿੱਧੂ ਦੀਆਂ ਯਾਦਾਂ, ਸਿੱਧੂ ਦੀਆਂ ਗੱਲਾਂ, ਉਸ ਵੇਲੇ ਦੀਆਂ ਮੁਲਾਕਾਤਾਂ?
ਹੂੰ ਬਾਈ ਮੈਂ ਸੱਚ ਦੱਸਾਂ, ਸਿੱਧੂ ਹਮੇਸ਼ਾ ਮੇਰੇ ਦਿਲ 'ਚ ਹੈ, ਮੈਂ ਸਿੱਧੂ ਨੂੰ ਭੁੱਲਿਆ ਨਹੀਂ ਜਾ ਸਕਦਾ।
ਹੂੰ ਹੂੰ
ਉਹਦੇ ਲੱਖਾਂ ਚਾਹੁਣ ਵਾਲੇ ਇਹਨਾਂ ਨੂੰ ਕੋਈ ਨਹੀਂ ਭੁੱਲ ਸਕਦਾ।
ਹੂੰ
ਤੇ ਮੈਂ ਤਾਂ ਬਾਂਹ 'ਤੇ ਲਿਖਾਇਆ ਹੋਇਆ ਸਿੱਧੂ ਮੂਸੇ ਵਾਲਾ ਹੈ।
ਅੱਛਾ ਜੀ, <laughs> ਅੱਛਾ, ਬਾਂਹ ਤੇ ਲਿਖਿਆ ਸੀ ਹੈਂ?
ਹਾਂ, ਆਹ ਜਿਹੜਾ ਦਿਨ ਹੈ ਇਹ ਕਦੇ ਭੁੱਲਿਆ ਨਹੀਂ ਜਾ ਸਕਦਾ।
ਠੀਕ ਹੈ। ਹੂੰ
ਉਨੱਤੀ ਪੰਜ ਦੋ ਹਜ਼ਾਰ ਬਾਈ ਨੂੰ ਸਾਡਾ ਭਰਾ ਸਾਡੇ ਤੋਂ ਵਿਛੜ ਗਿਆ ਸੀ ਤੇ ਆਹ ਤੁਸੀਂ ਦੇਖ ਲਓ, ਤਕਰੀਬਨ ਪੌਣੇ ਦੋ ਸਾਲਾਂ ਬਾਅਦ ਸਾਡੇ ਕੋਲੇ ਵਾਪਸ ਆ ਗਿਆ।
ਹੂੰ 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 ਹੂੰ
ਅੱਜ ਖੁਸ਼ੀ ਆ, ਅਸੀਂ ਉਸ ਸਿੱਧੂ ਨੂੰ ਮਿਸ ਕਰਦੇ ਹਾਂ, ਕਰਦੇ ਰਵਾਂਗੇ ਹਮੇਸ਼ਾ। ਜੋ ਉਹ ਗਾ ਗਿਆ, ਜੋ ਲੋਕਾਂ ਦੇ ਵਿੱਚ ਆਪਣੀ ਛਵੀ ਬਣਾ ਗਿਆ, ਉਹ ਪੂਰੀ ਤਾਂ ਨਹੀਂ ਹੋ ਸਕਦੀ, ਕਦੇ ਵੀ ਨਹੀਂ ਹੋ ਸਕਦੀ ਪੂਰੀ, ਪਰ ਅਸੀਂ ਕੋਸ਼ਿਸ਼ ਕਰਾਂਗੇ ਉਹਨ ਉਹਦੇ ਵਿੱਚ ਮਤਲਬ ਛੋਟੇ ਸਿੱਧੂ 'ਚ ਅਸੀਂ ਵੱਡਾ ਸਿੱਧੂ ਲੱਭਦੇ ਹਾਂ।
ਹੂੰ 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 ਤੁਸੀਂ ਇੱਕ ਚੀਜ਼ ਦੇਖਦੇ ਹੋ ਕਿ ਯਾਰੀ ਕਿਤੇ ਨਾ ਕਿਤੇ ਬੱਬੂ ਬਰਾੜ ਨੇ ਥੋੜ੍ਹੀ ਜਿਹੀ ਮਤਲਬ ਕੁਛ ਨਾ ਕੁਛ ਅ, ਮੋੜਿਆ ਜ- ਯਾਰੀ ਦੇ ਵਿੱਚ, ਜੇ ਕੁਛ ਨਾ ਕੁਛ ਮੋੜਿਆ, ਜਿਵੇਂ ਆ ਗੀਤ ਲਿਖ ਕੇ, ਕਿਉਂਕਿ ਬੜੀ ਖੁਸ਼ੀ ਹਰ ਇੱਕ ਨੇ ਪਸੰਦ ਬਹੁਤ ਕੀਤਾ ਹਰ ਇੱਕ ਨੇ ਕਿ ਯਾਰ ਇੱਕ ਤਾਂ ਆਵਾਜ਼ ਜਸਵਿੰਦਰ ਬਰਾੜ ਹੋਰਾਂ ਦੀ ਜਿਹੜੀ ਉਹ ਬਿਲਕੁਲ ਫਿੱਟ ਬੈਠ ਗਈ ਕਿ ਜਿਵੇਂ ਲਿਖਿਆ ਹੀ ਉਹਨਾਂ ਦੇ ਲਈ ਹੁੰਦਾ। ਉਸ ਤੋਂ ਬਾਅਦ ਤੁਹਾਡੀ ਕਲਮ ਨੇ ਵਾਕਮਾਲ ਜਿਹੜਾ ਗੀਤ ਲੋਕਾਂ ਦੀ ਝੋਲੀ ਦੇ ਵਿੱਚ ਪਾਇਆ।
ਮੈਂ ਮੈਂ ਉਹਨਾਂ ਲੋਕਾਂ ਵਰਗਾ ਨਹੀਂ ਹੈਗਾ ਹੈ ਨਾ, ਮੰਨ ਲਓ ਮੈਂ ਮੌਕਾ ਪ੍ਰਸਤ ਨਹੀਂ, ਮੈਂ ਲਾਹਾ ਖੱਟਣ ਵਾਲਾ ਨਹੀਂ ਹੈਗਾ, ਮੈਂ ਫੋਟੋਆਂ ਨਹੀਂ ਪਾਉਣ ਵਾਲਾ ਹੈਗਾ, ਜਾਂ ਮੈਂ ਕਿਸੇ ਕੈਮਰੇ ਵਾਲੇ ਨੂੰ ਇਹ ਨਹੀਂ ਕਹਿੰਦਾ ਯਾਰ ਮੈਂ ਲੱਤਾਂ ਜਿਹੀਆਂ ਘੁੱਟੂਆਂ ਬਾਪੂ ਦੀਆਂ ਤੇ ਉਦੋਂ ਵੀਡੀਓ ਬਣਾ ਕੇ ਪਾ ਦੀ ਮੇਰੀ ਚਲਾ ਦੀ।
ਹੂੰ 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 ਹੂੰ
ਮੈਂ ਉਹਨਾਂ 'ਚੋਂ ਹੈ ਨਹੀਂ ਵੀਰੇ। ਮੈਂ ਜੋ ਬੋਲਦਾ ਮੈਂ ਉਹ ਔਨ ਕੈਮਰਾ ਮੂੰਹ 'ਤੇ ਬੋਲਦਾ, ਪਿੱਠ ਪਿੱਛੇ ਬੋਲਣ ਵਾਲਾ ਹੈ ਨਹੀਂ।
ਹੂੰ
ਸਿੱਧੂ ਤੋਂ ਬਾਅਦ ਮੈਂ ਬਹੁਤ ਘੱਟ ਗਿਆ ਉੱਥੇ, ਦੋ ਕੁ ਵਾਰੀ ਗਿਆ।
ਹੂੰ
ਜਦੋਂ ਵੀ ਮੈਂ ਉੱਥੇ ਜਾਂਦਾ ਜਾਂ ਮੈਂ ਮਾਨਸਾ ਵੱਲ ਨੂੰ ਜਾਂਦਾ ਤਾਂ ਮੈਂ ਇੰਨਾ ਕੁ ਭਾਵੁਕ ਹੋ ਜਾਂਦਾ ਯਾਰ ਵੀ ਕਦੇ ਇਹਨਾਂ ਸੜਕਾਂ 'ਤੇ ਮੈਂ ਸਿੱਧੂ ਨੂੰ ਮਿਲਣ ਆਇਆ ਕਰਦਾ ਸੀ ਅਤੇ ਅੱਜ ਅੱਜ ਮਤਲਬ ਉਹਦਾ ਬੁੱਤ ਦੇਖ ਕੇ ਬੜੀ ਉਹ ਹੁੰਦੀ ਆ ਹੈ ਨਾ, ਅਤੇ ਦੁੱਖ ਲੱਗਦਾ।
ਹੂੰ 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 ਹੂੰ
ਮੈਂ ਦੋ ਕੁ ਵਾਰੀ ਗਿਆ ਹੈ ਨਾ, ਮੈਨੂੰ ਐਂ ਸੀ ਯਾਰ ਜਦੋਂ ਸਿੱਧੂ ਆਊਗਾ ਨਾ ਉਦੋਂ ਜਾਊਂਗਾ ਹੈ ਨਾ।
ਹੂੰ ਹੂੰ ਹੂੰ
ਅਤੇ ਦੂਜੀ ਗੱਲ ਜਿਹੜੀ ਤੁਸੀਂ ਮੈਨੂੰ ਕਹੀ ਆ ਵੀ ਸਿੱਧੂ ਦਾ ਮੁੱਲ ਮੋੜਤਾ, ਉਹਦਾ ਮੁੱਲ ਮੈਂ ਕੌਣ ਆ ਯਾਰ ਮੋੜਨ ਵਾਲਾ?
ਹੂੰ ਹੂੰ
ਉਹ ਇੱਕ ਪਰਮਾਤਮਾ ਨੇ ਇਹੋ ਜਿਹਾ ਬੰਦਾ ਭੇਜਿਆ ਸੀ ਜਿਹਨੇ ਸਾਡੇ ਮੋਢੇ 'ਤੇ ਹੱਥ ਰੱਖਿਆ। ਮੈਨੂੰ ਵੱਡਾ ਬਾਈ ਕਹਿੰਦਾ ਸੀ ਉਹ, ਬੱਬੂ ਬਾਈ, ਠੀਕ ਹੈ।
ਹੂੰ ਹੂੰ
ਉਹ ਅੱਜ ਵੀ ਉਹਦੇ ਬੋਲ ਮੇਰੇ ਕੰਨਾਂ 'ਚ ਗੂੰਜਦੇ ਨੇ।
ਹੂੰ ਹੂੰ
ਮੈਂ ਇਸ ਪਰਿਵਾਰ ਦਾ ਕਦੇ ਵੀ ਆਖਰੀ ਸਾਹ ਤੱਕ ਦੇਣਾ ਨਹੀਂ ਦੇ ਸਕਦਾ। ਇੱਕ ਸਿੱਧੂ ਨੇ ਮੈਥੋਂ ਯਾਰ ਮੈਨੂੰ ਕਹਿ ਕੇ ਬਾਈ ਮੇਰੀ ਫਿਲਮ ਲਈ ਗਾਣਾ ਲਿਖ, ਮੈਨੂੰ ਕੌਣ ਪੁੱਛਦਾ ਸੀ ਬਾਈ ਯਾਰ?
ਹੂੰ ਕਿਆ ਹਾਂ ਹੂੰ
ਸਿੱਧੂ ਕਰਕੇ ਹੀ ਆ ਜੋ ਵੀ ਆ। ਅਤੇ ਹਮੇਸ਼ਾ ਸਤਿਕਾਰ ਪਿਆਰ ਰਹੂ ਇਸ ਪਰਿਵਾਰ ਨਾਲ, ਅਤੇ ਮੁੱਲ ਤਾਂ ਮੋੜੇ ਜਾ ਹੀ ਨਹੀਂ ਸਕਦਾ।
ਹੂੰ ਜਿਵੇਂ ਅਸੀਂ ਗੱਲ ਕਰੀਏ ਕਿ ਮੈਨੂੰ ਬੱਬੂ ਬਾਈ ਆ ਕੇ ਯਾਦ ਕਰਦਾ ਹੁੰਦੀ, ਉਹ ਗੱਲ ਚੇਤੇ ਦੇ ਵਿੱਚ ਆ। ਕਿਹੜੀ ਗੱਲ ਇਹ ਜਿਹੀ ਜਿਹੜੀ ਅੱਜ ਵੀ ਸਿੱਧੂ ਦੀ ਜਿਹੜੀ ਆ ਤੁਹਾਨੂੰ ਨਹੀਂ ਭੁੱਲਦੀ ਹਰ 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 ਵਕਤ 'ਚ? ਹਾਲਾਂਕਿ ਤੁਸੀਂ ਕਹੇ ਕਿ ਮੂਸੇ ਵਾਲਾ ਮੇਰੇ ਦਿਮਾ- ਹਰ ਵੇਲੇ ਦਿਮਾਗ 'ਚ ਹੁੰਦਾ, ਪਰ ਕਿਹੜੀ ਐਸੀ ਗੱਲ ਇੱਕ ਇਕਲੌਤੀ ਗੱਲ ਵੀ ਜਿਹੜੀ ਚਿ- ਭੁੱਲਦੀ ਨਹੀਂ ਸਿੱਧੂ ਦੀ?
ਬਾਈ ਉਹਦੀਆਂ ਕਿੰਨੀਆਂ ਕੁ ਗੱਲਾਂ ਦੱਸਾਂ ਮੈਂ।
ਹੂੰ
ਜਦੋਂ ਇੱਕ ਦੀਵਾਲੀ ਦੀ ਪਾਰਟੀ ਰੱਖੀ ਸਿੱਧੂ ਨੇ, ਜਦੋਂ ਮੈਥੋਂ ਥਾਪੀਆਂ ਵਾਲਾ ਗਾਣਾ ਲਿਖਵਾਇਆ, ਅਚਨਚੇਤ ਸਾਰੇ ਬੈਠੇ ਹੋਏ ਨੇ ਉੱਥੇ, ਕੁਛ ਕਲਾਕਾਰ ਵੀ ਬੈਠੇ ਹੋਏ ਨੇ, ਤਾਂ ਸਿੱਧੂ ਕਹਿੰਦਾ ਜੀ ਬੱਬੂ ਬਾਈ, ਮੈਂ ਹਾਂ, ਕਹਿੰਦਾ ਆਪਾਂ ਫਿਲਮ ਕਰ ਰਹੇ ਹਾਂ।
ਹੂੰ ਹੂੰ
ਮੈਂ ਕਿਹਾ ਮੁਬਾਰਕਾਂ ਵੀਰੇ।
ਹੂੰ
ਕਹਿੰਦਾ ਪਰ ਮੇਰੀ ਫਿਲਮ ਲਈ ਗਾਣਾ ਤੂੰ ਲਿਖੇਗਾ।
ਕਿਆ ਬਾਤ ਹੈ।
ਕਹਿੰਦਾ ਬਾਈ ਤੂੰ ਗਾਣਾ ਲਿਖ।
ਹੂੰ
ਇਹਨਾਂ ਨੂੰ ਸਿੱਧੂ ਨੂੰ ਕਿਸੇ ਦਾ ਫੋਨ ਆਉਂਦਾ, ਮੈਂ ਸੋਚਿਆ, ਮੈਂ ਸ਼ੌਟ ਹੋ ਗਿਆ ਯਾਰ, ਸਿੱਧੂ ਮੂਸੇਵਾਲਾ ਮੈਨੂੰ ਕਹਿ ਰਿਹਾ ਗਾਣਾ ਲਿਖਣ ਵਾਸਤੇ ਆਪਦੀ ਫਿਲਮ ਲਈ, ਹਨਾ।
ਹੂੰ ਹੂੰ
ਤੇ ਮੈਨੂੰ ਇੱਕ ਗੱਲੋਂ ਪ੍ਰਾਊਡ ਵੀ ਫੀਲ ਹੋਇਆ, ਯਾਰ ਕੁਛ ਹੈ ਆਪਣੇ 'ਚ, ਹਨਾ।
ਹੂੰ ਹੂੰ
ਚਲੋ ਮੇਰੀ ਬਹੁਤ ਸਾਲਾਂ ਦੀ ਮਿਹਨਤ ਸੀ, ਗਾਣੇ ਬਹੁਤ ਹਿੱਟ ਹੋਏ ਪਹਿਲਾਂ ਵੀ, ਪਰ ਜੋ ਮੈਨੂੰ ਪਲੇਟਫਾਰਮ ਚਾਹੀਦਾ ਸੀ ਮੇਰੀ ਮਿਹਨਤ ਨੂੰ ਪਿਛਲੇ ਪੱਚੀ ਛੱਬੀ ਸਾਲਾਂ ਦੀ ਨੂੰ, ਉਹ ਨਹੀਂ ਸੀ ਫਲ ਮਿਲ ਰਿਹਾ।
ਹੂੰ ਹੂੰ ਬਿਲਕੁਲ।
ਤਾਂ ਸਿੱਧੂ ਨੇ ਫਿਲਮ 'ਚ ਗਾਣਾ ਕਹਿਤਾ, ਚਾਰ ਪੰਜ ਦਿਨਾਂ ਬਾਅਦ ਉਹਦਾ ਫੋਨ ਆਉਂਦਾ, ਗਾਣਾ ਹੋ ਗਿਆ।
ਹੂੰ ਹੂੰ
ਮੈਂ ਆਉਂਦੇ ਆਉਂਦੇ ਉਹਦੇ ਸਿੱਧੂ ਨੂੰ ਫੋਨ ਆਉਂਦਾ ਜਦੋਂ, ਤਾਂ ਉਹ ਕਿਸੇ ਨੂੰ ਕਹਿੰਦਾ ਯਾਰ ਥਾਪੀ ਮਾਰ, ਤੇ ਮੈਂ ਉਹ ਗੱਲ ਕੈਚ ਕਰ ਲਈ, ਸੱਤ 'ਚ ਖੜੋ ਕੇ ਮਾਰੇ ਥਾਪੀਆਂ, ਪੁੱਤ ਜੱਟ ਦਾ ਜਵਾਨ ਹੋ ਗਿਆ।
ਹੂੰ ਅੱਛਾ। ਅੱਛਾ। ਹਾਂ।
ਤੇ ਚਾਰ ਪੰਜ ਦਿਨਾਂ ਬਾਅਦ ਉਹਦਾ ਫੋਨ ਆਇਆ, ਗਾਣਾ ਲਿਖ ਲਿਆ? ਮੈਂ ਕਿਹਾ ਮੈਂ ਤਾਂ ਲਿਖਿਆ ਨਹੀਂ।
ਹੂੰ
ਕਹਿੰਦਾ ਮੈਂ ਕੀ? ਮੈਂ ਕਿਹਾ ਇੱਕ ਚੀਜ਼ ਲਿਖੀ ਹੈ ਥੋੜ੍ਹੀ ਜਿਹੀ।
ਹੂੰ
ਕਹਿੰਦਾ ਸੁਣਾਓ। ਫਿਰ ਉਹਨੂੰ ਸੁਣਾਈ ਤੇ ਉਹ ਕਹਿੰਦਾ ਮੈਨੂੰ ਤਾਂ ਵੀਹਾਂ ਮਿੰਟਾਂ 'ਚ ਗਾਣਾ ਚਾਹੀਦਾ।
ਅੱਛਾ।
ਫਿਰ ਉਹ ਗਾਣਾ ਵੀਹਾਂ ਮਿੰਟਾਂ 'ਚ ਹੀ ਲਿਖਿਆ ਉਹਨੇ ਫੋਨ 'ਤੇ, ਕਹਿੰਦਾ ਵੀ ਇੱਦਾਂ ਹੀ ਰੱਖੋ ਫੋਨ, ਉੱਦਾਂ ਹੀ ਲਿਖਿਆ ਗਿਆ ਜੀ।
ਹੂੰ ਲਿਖਿਆ ਗਿਆ। ਹੂੰ। ਜਦੋਂ ਅੱਜ ਗਏ, ਮਾਂ ਦੇ ਨਾਲ ਵੀ ਮੁਲਾਕਾਤ ਹੋਈ, ਮਾਂ ਚਰਨ ਕੌਰ ਦੇ ਨਾਲ ਤੇ?
ਹਾਂਜੀ ਹਾਂਜੀ, ਮੈਂ ਦੇਖੋ ਮੈਂ ਗਿਆ ਮਾਤਾ ਜੀ ਕੋਲ, ਮਿਲ ਕੇ ਆਇਆ ਤੇ ਸਿੱਧੂ ਬਹੁਤ ਤੰਦਰੁਸਤ ਹੈ।
ਹੂੰ ਹੂੰ
ਤੇ ਮੈਂ ਸਿੱਧੂ ਨੂੰ, ਛੋਟੇ ਸਿੱਧੂ ਨੂੰ ਨਹੀਂ ਮਿਲਿਆ ਕਿਉਂਕਿ ਉੱਥੇ ਮਤਲਬ ਕਿਉਂਕਿ ਡਾਕਟਰਾਂ ਦੀਆਂ ਵੀ ਮਜਬੂਰੀਆਂ ਨੇ ਕੁਛ, ਹੈ ਨਾ।
ਹੂੰ ਅੱਛਾ। ਹੂੰ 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 ਜੀ ਬਿਲਕੁਲ ਬਿਲਕੁਲ ਬਿਲਕੁਲ।
ਛੋਟਾ ਜਿਹਾ ਬੱਚਾ ਆ, ਅਸੀਂ ਉਹਨੂੰ ਵਾਰੀ ਵਾਰੀ ਚੱਕ ਕੇ ਹਰ ਇੱਕ ਬੰਦਾ ਫੋਟੋ ਕਰਾਊਗਾ ਉਹਦੇ ਨਾਲ ਜਾ ਕੇ, ਹੈ ਨਾ।
ਹੂੰ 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 ਹੂੰ
ਛੋਟਾ ਦੋ ਤਿੰਨ ਦਿਨਾਂ ਦਾ ਬੱਚਾ ਆ, ਤਾਂ ਹੋ ਸਕਦਾ ਹੈ ਉਹਨੂੰ ਕੋਈ ਇਨਫੈਕਸ਼ਨ ਵਗੈਰਾ, ਹੈ ਨਾ, ਇੱਦਾਂ ਦੀ ਚੀਜ਼ ਹੋ ਸਕਦੀ ਆ।
ਹੂੰ ਬਿਲਕੁਲ ਬਿਲਕੁਲ।
ਸੋ ਮੈਂ ਮਾਤਾ ਜੀ ਨੂੰ ਮਿਲ ਕੇ ਆਇਆ, ਉਹਨੂੰ ਗੁਲਦਸਤਾ ਵੀ ਭੇਟ ਕੀਤਾ ਔਰ ਮਾਤਾ ਜੀ ਨੇ ਬੜੇ ਖੁਸ਼ ਸੀਗੇ।
ਹੂੰ
ਕਹਿੰਦੇ ਪੁੱਤ, ਮੈਂ ਕਿਹਾ ਮਾਤਾ ਜੀ ਸਿੱਧੂ ਆ ਗਿਆ? ਕਹਿੰਦੇ ਹਾਂ ਆ ਗਿਆ, ਹੈ ਨਾ।
ਅੱਛਾ, ਇੱਕ ਚੀਜ਼ ਦੱਸੋ ਕਿ ਮਾਂ, ਕਿਉਂਕਿ ਦੋ ਸਾਲਾਂ ਤੋਂ ਜਿਹੜੇ ਮਾਂ ਮਾਂ ਪਿਓ ਦੇ ਚਿਹਰੇ ਦੇ ਉੱਪਰ ਸਿਰਫ ਉਦਾਸੀ ਦਿਸਦੀ ਸੀ, ਸਿਰਫ ਇੱਕ ਪੁੱਤ ਦੇ ਇਨਸਾਫ ਦੇ ਲਈ ਦਰ ਦਰ ਭਟਕਦੇ ਹੀ ਦਿਖਦੇ ਸੀ, ਅੱਜ ਦੋਹਾਂ ਮਾਂ ਬਾਪੂਆਂ ਮਾਂ ਪਿਓ ਦੇ ਚਿਹਰੇ ਦੇ ਉੱਪਰ ਰੌਣਕ ਦੇਖ ਕੇ ਕਿਸ ਤਰ੍ਹਾਂ ਦਾ ਲੱਗਿਆ?
ਬਾਈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਅੱਜ ਮੈਨੂੰ ਐਂ ਲੱਗਾ ਕਿ ਬਾਪੂ ਸਾਡਾ ਉਹੀ ਆ ਜਿਹੜਾ ਸਿੱਧੂ ਵੇਲੇ, ਵੱਡੇ ਸਿੱਧੂ ਵੇਲੇ ਸੀ।
ਕਿਆ ਬਾਤ। ਹਾਂ।
ਔਰ ਮਾਤਾ ਵੀ, ਮਾਤਾ ਜੀ ਵੀ ਇੱਦਾਂ ਹੀ ਲੱਗੇ ਕਿ ਜਿਹੜੇ ਵੱਡੇ ਸਿੱਧੂ ਵੇਲੇ ਸੀ, ਉਹਨਾਂ ਦੇ ਚਿਹਰੇ 'ਤੇ ਮੈਂ ਦੇਖਿਆ।
ਹੂੰ ਹੂੰ
ਔਰ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ, ਤੁਸੀਂ ਸਾਨੂੰ ਛੋਟਾ ਸਿੱਧੂ ਬਖਸ਼ਤਾ, ਇਹਨੂੰ ਵੱਡੀ ਸਾਰੀ ਉਮਰ ਬਖਸ਼ੋ, ਇਹਨੂੰ ਵੱਡੀਆਂ ਸਾਰੀਆਂ ਕਲਾਂ ਬਖਸ਼ੋ, ਤਾਂ ਕਿ ਉਹ ਸਿੱਧੂ ਵਾਂਗੂ ਲੋਕਾਂ ਦੇ ਦਿਲਾਂ 'ਤੇ ਰਾਜ ਕਰੇ, ਔਰ ਮਾਂ ਬਾਪ ਨੂੰ ਵੀਹ ਵੀਹ ਸਾਲ ਉਮਰ ਵੱਧ ਬਖਸ਼ੋ, ਤਾਂ ਕਿ ਉਹ ਦੇਖ ਸਕਣ ਕਿ ਉਹਨਾਂ ਦਾ ਪੁੱਤ ਜਿਹੜਾ ਉਹ ਜਵਾਨ ਹੋ ਕੇ ਉਹ ਕਿੰਨਾ ਕੁ ਛਾਉਂਦਾ ਦੁਨੀਆ 'ਤੇ।
ਹੂੰ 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 ਹੂੰ। ਅੱਛਾ, ਇੱਕ ਚੀਜ਼ ਹੋਰ ਆ ਬਾਈ, ਮਤਲਬ ਕਿਉਂਕਿ ਜਿੰਨਾ ਕੁ ਚਲੋ ਮੈਂ ਥੋੜ੍ਹਾ ਬਹੁਤ ਜਾਣਦਾ ਹਾਂ, ਜਿਹੜੇ ਆਈ ਵੀ ਐਫ ਦੇ ਰਾਹੀਂ ਜਿਹੜਾ ਹੈਗਾ ਹੋਇਆ ਆ, ਕਹਿੰਦੇ ਨੇ ਕਿ ਨਾ ਇਸ ਉ- ਉਮਰ ਦੇ ਵਿੱਚ ਰਿਸਕੀ ਬੜਾ ਹੁੰਦਾ, ਪੰਜਾਹ ਸਾਲ ਤੋਂ ਬਾਅਦ, ਮਾਤਾ ਜੀ ਦੀ ਉਮਰ ਅਠਵੰਜਾ ਸਾਲ ਦੇ ਨੇੜੇ ਤੇੜੇ। ਮੰਨਦੇ ਹੋ ਕਿ ਯਾਰ ਕੁਦਰਤ ਪਰਮਾਤਮਾ ਹੈਗਾ ਵੀ ਜੇ ਉਹ ਚਾਹੇ ਤਾਂ ਕੁਝ ਵੀ ਹੋ ਸਕਦਾ ਹੈ?
ਦੋਸਤਾ, ਅਰਦਾਸ ਦੇ ਵਿੱਚ ਬਹੁਤ ਵੱਡੀ ਪਾਵਰ ਹੈ।
ਹੂੰ
ਹੁਣ ਕਰੋੜਾਂ ਲੋਕਾਂ ਦੀਆਂ ਅਰਦਾਸਾਂ ਹੋਣ ਜਿੱਥੇ, ਉੱਥੇ ਕੀ ਨਹੀਂ ਹੋ ਸਕਦਾ।
ਬਿਲਕੁਲ। ਹੂੰ
ਮੈਨੂੰ ਲੱਗਦਾ ਰੱਬ ਨੂੰ ਫੈਸਲਾ ਬਦਲਣਾ ਪਿਆ ਆਪਦਾ, ਇਹ ਚਮਤਕਾਰ ਹੋਇਆ।
ਹੂੰ ਬਿਲਕੁਲ।
ਇਸ ਉਮਰ ਦੇ ਵਿੱਚ ਨਹੀਂ ਹੋ ਸਕਦਾ, ਪਰ ਇਹ ਸਿੱਧ ਹੋ ਗਿਆ ਕਿ ਹੋ ਸਕਦਾ, ਅਰਦਾਸ ਦੇ ਵਿੱਚ ਬਹੁਤ ਪਾਵਰ ਹੈ।
ਹੂੰ ਹੂੰ ਜੀ। ਅੱਛਾ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਹੁਣ ਗੀਤਕਾਰੀ ਤੇ ਵੀ ਗੱਲ ਜ਼ਰੂਰ ਲਿਆਈਏ, ਆਉਣ ਵਾਲੇ ਸਮੇਂ ਦੇ ਵਿੱਚ ਫਿਰ ਕੀ ਕੁਝ ਲੈ ਕੇ ਆ ਰਹੇ ਹੋ? ਹਾਲਾਂਕਿ ਬੜੇ ਚੰਗੇ ਚੰਗੇ ਫਨਕਾਰ ਤੁਸੀਂ ਪੰਜਾਬੀ ਇੰਡਸਟਰੀ ਨੂੰ ਦਿੱਤੇ ਆ, ਹਿੱਟ ਸੁਪਰ ਹਿੱਟ ਗੀਤ ਜਿਹੜਾ ਤੁਸੀਂ ਪੰਜਾਬੀ ਇੰਡਸਟਰੀ ਨੂੰ ਦਿੱਤੇ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਆ ਰਿਹਾ Babbu Brar ਦਾ?
ਹੁਣ ਇੱਕ ਤਾਂ ਗਾਣਾ ਆਪਣਾ ਚੱਲ ਰਿਹਾ, ਆਪਾਂ ਤੜਕੇ ਲੜਕੇ ਹੱਥ ਨੇ ਇੱਕੋ ਜਿਹੇ, ਠੀਕ ਹੈ, ਉਹ ਬੱਚੇ ਬੱਚੇ ਦੀ ਜ਼ੁਬਾਨ 'ਤੇ ਹੈ।
ਹਾਂ ਹਾਂ। ਹੂੰ
ਜਿਸ ਨੂੰ ਗਾਇਆ ਮਨ ਤਨੂਰ ਤੇ ਸੱਜਣ ਅਦੀਬ ਨੇ, ਜੀ ਗੁਰੀ ਵੀਰੇ ਦਾ ਮਿਊਜ਼ਿਕ ਹੈ ਔਰ ਸੱਜਣ ਅਦੀਬ ਚੈਨਲ ਤੇ ਹੀ ਉਹ ਗਾਣਾ ਰਿਲੀਜ਼ ਹੋਇਆ।
ਹੂੰ ਹੂੰ ਬਿਲਕੁਲ।
ਇੱਕ ਆਪਣਾ ਹਾਈ ਜਿਹਤੇ ਆਪਾਂ ਗੱਲ ਕਰ ਰਹੇ ਹਾਂ, ਵੇ ਤੂੰ ਵੱਡੇ ਪੈਰੀ ਗਿਆ ਵੇ ਤੂੰ ਨਿੱਕੇ ਪੈਰੀ ਆ ਜਾ।
ਹੂੰ ਹੂੰ ਬਿਲਕੁਲ। ਹੂੰ
ਔਰ ਥੋੜ੍ਹੇ ਦਿਨਾਂ ਦੇ ਵਿੱਚ ਇੱਕ ਮੈਂ ਨਵੀਂ ਕੁੜੀ ਨੂੰ ਲਾਂਚ ਕਰ ਰਿਹਾ, ਸੁਖਰੀਤ ਬੁੱਟਰ, ਫੋਕ ਸਿੰਗਰ ਨੇ ਔਰ ਬੜੀ ਸੋਹਣੀ ਸੁਰੀਲੀ ਆਵਾਜ਼ ਵਾਲੀ ਕੁੜੀ ਹੈ, ਤੁਹਾਨੂੰ ਉਹਨਾਂ ਦਾ ਰੂਬਰੂ ਕਰਾਊਂਗਾ, ਨਾਲ ਹੀ ਨੇ ਉਹ ਵੀ, ਔਰ ਉਹਨਾਂ ਦੀ ਆਵਾਜ਼ ਦੇ ਵਿੱਚ ਗਾਣੇ ਲੈ ਕੇ ਆ ਰਿਹਾ।
ਹੂੰ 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 ਜੀ, ਜ਼ਰੂਰ ਜ਼ਰੂਰ। ਹੂੰ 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 ਮਤਲਬ ਧੜਾ ਧੜ ਆ ਰਹੇ ਆ ਜੀ।
ਰਾਜਵੀਰ ਜਵੰਦਾ ਬਾਈ, ਬਲਰਾਜ ਔਰ ਅਫਸਾਨਾ ਖਾਨ। ਇੱਕ ਦੇਖੋ, ਮੈਂ ਲਿਖਣ ਵਾਲੇ ਨੇ ਲਿਖਤਾ, ਗਾਉਣ ਵਾਲੇ ਨੇ ਗਾਤਾ।
ਹਾਂ। ਹੂੰ ਹੂੰ
ਸਾਡਾ ਗਾਣਾ ਉਦੋਂ ਤੱਕ ਹੁੰਦਾ ਜਦੋਂ ਤੱਕ ਉਹ ਰਿਲੀਜ਼ ਨਹੀਂ ਹੁੰਦਾ।
ਬਿਲਕੁਲ।
ਜਦੋਂ ਰਿਲੀਜ਼ ਹੋ ਜਾਂਦਾ, ਉਹ ਗਾਣਾ ਸਰੋਤਿਆਂ ਦਾ ਹੋ ਜਾਂਦਾ।
ਹੂੰ
ਜਿਵੇਂ ਹੁਣ ਅਸੀਂ ਜਿਹੜਾ ਆਪਾਂ ਤੜਕੇ ਲੜਕੇ ਹੱਥ ਨਹੀਂ ਕੁਝ ਜਮਾਂ ਨਵਾਂ ਚੈਨਲ ਸੱਜਣ ਅਦੀਬ ਦਾ ਅਸੀਂ ਉਸ ਚੈਨਲ 'ਤੇ ਪਾਇਆ ਹੈ ਨਾ, ਸਾਡੇ ਲਈ ਰਿਸਕ ਸੀ, ਪਰ ਸਾਨੂੰ ਕਿਤੇ ਨਾ ਕਿਤੇ ਇਹ ਲੱਗਦਾ ਸੀ ਕਿ ਗਾਣਾ ਚੱਲੂਗਾ।
ਹਾਂ ਹਾਂ। ਹੂੰ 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 ਹੂੰ
ਜੇ ਤਾਂ ਮੇਰਾ ਬਾਪੂ ਸੁਣਦਾ ਉਹਨੂੰ ਲੱਗਦਾ ਕਿ ਮੇਰੇ 'ਤੇ ਲਿਖਿਆ ਗਿਆ, ਜੇ ਮੇਰਾ ਬ੍ਰਦਰ ਸੁਣਦਾ ਤਾਂ ਉਹਨੂੰ ਲੱਗਦਾ ਮੇਰੇ 'ਤੇ ਲਿਖਿਆ, ਜੇ ਮੇਰੀ ਵਾਈਫ ਸੁਣਦੀ ਹੈ ਤਾਂ ਉਹ ਲੱਗਦਾ ਯਾਰ ਆਪਣੇ 'ਤੇ ਲਿਖਿਆ ਤੂੰ, ਹੈ ਨਾ, ਕਿਉਂਕਿ ਉਹ ਘਰ ਘਰ ਦੀ ਕਹਾਣੀ ਹੈ।
ਹਾਂ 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 ਹਾਂ। ਹੂੰ ਹੂੰ
ਔਰ ਜਿਨ੍ਹਾਂ ਨੇ ਨਹੀਂ ਸੁਣਿਆ, ਇੱਕੋ ਜਿਹਾ ਗਾਣਾ ਜ਼ਰੂਰ ਸੁਣੋ ਜੇ ਤੁਹਾਨੂੰ ਮਜ਼ਾ ਆਊਗਾ ਸੁਣ ਕੇ।
ਹੂੰ
ਔਰ ਸੱਜਣ ਅਦੀਬ ਦੇ ਨਾਲ ਇੱਕੋ ਜਿਹੇ ਟੂ ਵੀ ਜਲਦੀ ਆਪਣਾ ਆ ਰਿਹਾ।
ਹੂੰ ਠੀਕ ਹੈ। ਉਹ ਉਹ ਫਿਰ ਗੀਤ ਬੱਬੂ ਨੂੰ ਵੀ ਲੱਗਦਾ ਵੀ ਮੇਰੀ ਆਪਦੀ ਕਹਾਣੀ ਤਾਂ ਹੀ ਲਿਖਿਆ ਗਿਆ।
ਦੇਖੋ, ਮੈਂ ਹਮੇਸ਼ਾ interview ਆਂ 'ਚ ਇਹ ਨਹੀਂ ਕਹਿੰਦਾ ਹੁੰਦਾ, ਮੈਂ ਕਹਿੰਦਾ ਹੁੰਦਾ ਗੀਤਕਾਰ ਦੀ ਕੋਈ ਕਹਾਣੀ ਨਹੀਂ ਹੁੰਦੀ, ਪਰ ਮੈਨੂੰ ਲੱਗਦਾ ਇਹ ਇਹ ਕਹਾਣੀ ਹੈ, ਹਰ ਘਰ ਘਰ ਦੀ ਕਹਾਣੀ ਆ।
ਹਾਂ, ਇਹ ਹਰੇਕ ਦੀ ਹਰ ਘਰ ਦੀ ਕਹਾਣੀ।
ਔਰ ਨਿਰਮਲ ਸਿੱਧੂ ਸਾਹਿਬ, ਨਛੱਤਰ ਗਿੱਲ ਭਾਜੀ ਹੋਰਾਂ ਦੀ ਪੂਰੀ ਐਲਬਮ, ਬਹੁਤ ਸਾਰੇ ਗਾਣੇ ਨੇ ਜਿਹੜੇ ਕਿ ਮਤਲਬ ਇੱਦਾਂ ਦੇ ਫਨੀ ਜਿਹੇ ਗਾਣੇ ਤੁਹਾਨੂੰ ਸੁਣਨ ਨੂੰ ਮਿਲਣਗੇ ਜਿਨ੍ਹਾਂ ਨਾਲ ਸਕੂਨ ਮਿਲ ਸਕੇ।
ਹੂੰ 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 ਜੀ ਜੀ। ਸੁਖਰੀਤ ਸਾਡੇ ਨਾਲ ਆ। ਹਾਲਾਂਕਿ ਸੁਖਰੀਤ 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 ਬੁੱਟਰ ਸੁਖਰੀਤ ਬੁੱਟਰ ਹਾਲਾਂਕਿ ਸੁਖਰੀਤ ਨੇ ਪਹਿਲਾਂ ਕਹਿਤਾ ਸੀ ਕਿ ਮੈਥੋਂ ਬਾਹਲੇ ਸਵਾਲ ਸਵੂਲ ਜੇ ਨਾ ਪੁੱਛੋ, ਤਾਂ ਕਰਕੇ ਅਸੀਂ ਕਰੀ ਸਤਿ ਸ਼੍ਰੀ ਅਕਾਲ ਬੁਲਾਵਾਂਗੇ, ਉਦੋਂ ਬਾਅਦ ਇੱਕ ਟੱਪਾ ਇਹਨਾਂ ਤੋਂ ਸੁਣਾਂਗੇ।
ਸੁਖਰੀਤ ਬੁੱਟਰ,
ਸੁਖਰੀਤ, ਸਭ ਤੋਂ ਪਹਿਲਾਂ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਪਹਿਲਾਂ ਤਾਂ ਇੱਕ ਚੀਜ਼ ਆ, ਕਲਾਕਾਰਾਂ ਨੂੰ ਤਾਂ ਹੁਣ ਜਿਵੇਂ ਜਿਹੜੇ ਕਲਾਕਾਰੀ ਦੇ ਵਿੱਚ ਆ ਗਏ ਉਹਨਾਂ ਨੂੰ ਤਾਂ ਬੜਾ ਖੁੱਲ੍ਹ ਕੇ ਬੋਲਣਾ ਪੈਂਦਾ, ਕਿਉਂਕਿ ਸਾਡੇ ਵਰਗੇ ਬੰਦੇ ਪਿੱਛੇ ਹੀ ਪਏ ਰਹਿੰਦੇ ਆ ਵੀ ਆਹ ਹੋ ਗਿਆ ਜੀ, ਆਹ ਹੋ ਗਿਆ। ਤੁਸੀਂ ਕਿਉਂ ਨਾ ਜੀ, ਮੈਂ ਤਾਂ ਅਗਲੀ ਸਤਿ ਸ਼੍ਰੀ ਅਕਾਲ ਬੁਲਾਇਓ ਤੇ ਇੱਕ ਟੱਪਾ ਸੁਣ ਲਿਓ।
ਇਹ ਨਵੇਂ ਨੇ।
ਉਹ ਹੌਲੀ ਹੌਲੀ ਹਜੇ ਐਕਸਪੀਰੀਅੰਸ ਆਊਗਾ, ਹਜੇ ਮੇਰੀ ਸਟਾਰਟਿੰਗ ਹੈ ਨਾ, ਤਾਂ ਕਰਕੇ।
ਠੀਕ ਹੈ, ਓਕੇ। ਤਾਂ ਤੁਸੀਂ ਸ਼ੁਰੂਆਤ ਤੁਹਾਡੀ ਜਿਹੜੀ ਹੈਗੀ ਆ ਕਲਾਕਾਰੀ ਦੀ ਹੁਣ ਹੋ ਰਹੀ ਆ, ਤਾਂ ਕਿਹੜਾ ਗੀਤ ਫਿਰ ਲੋਕਾਂ ਦੀ ਕਚਹਿਰੀ ਦੇ ਵਿੱਚ ਲਿਆ ਰਹੇ ਹੋ?
ਮੇਰਾ Song ਆ ਰਿਹਾ ਬੂਟੀਆਂ, ਮੈਂ ਉਹਦੀ ਦੋ ਲਾਈਨਾਂ ਸੁਣਾ ਦਿੰਦੀ ਹਾਂ।
ਜੀ ਜ਼ਰੂਰ ਜ਼ਰੂਰ ਜ਼ਰੂਰ।
ਹਾਂਜੀ।
ਹੁਣ
ਸੁੱਖ ਨਾਲ ਉੱਚੀ ਲੰਮੀ ਮੈਂ, ਉੱਤੋਂ ਜੋਬਨ ਠਾਠਾਂ ਮਾਰੇ, ਲੋਕੀ ਵੇਖਣ ਖੜ ਖੜ ਕੇ ਹੁਸਨ ਜੋ ਮਾਰੇ ਲਿਸ਼ਕਾਰੇ, ਆ ਬਾਲੇ ਅੱਗ ਲਾਉਣੇ ਮੈਂ ਪਟਿਆਲੇ ਤੋਂ ਸਵਾਲੇ, ਹੋ ਜੱਟਾ ਮੈਨੂੰ ਫੱਬਦੇ ਬੜੇ ਆ ਸੂਟ ਬੂਟੀਆਂ ਵਾਲੇ।
ਕਿਆ ਬਾਤ ਹੈ, ਕਿਆ ਬਾਤ ਹੈ ਬਾਈ। ਕਦੋਂ ਤੱਕ ਇਹ ਲੋਕਾਂ ਦੀ ਕਚਹਿਰੀ ਦੇ ਵਿੱਚ ਜਿਹੜਾ ਗੀਤ ਤੁਸੀਂ?
ਇਹ ਇਹ ਦੇਖੋ ਜੀ, ਇਹ ਗਾਣੇ ਪਿੱਛੇ ਲੜਾਈ ਹੋ ਰਹੀ ਹੈ ਵੀ ਛੇਤੀ ਛੇਤੀ ਰਿਲੀਜ਼ ਕਰੋ, ਹੈ ਨਾ। ਪ੍ਰੋਡਿਊਸਰ ਨੇ ਕਈ ਚੀਜ਼ਾਂ ਦੇਖਣੀਆਂ ਹੁੰਦੀਆਂ ਨੇ, ਮਿਊਜ਼ਿਕ ਡਾਇਰੈਕਟਰ ਨੇ ਕਈ ਚੀਜ਼ਾਂ ਦੇਖਣੀਆਂ ਹੁੰਦੀਆਂ ਨੇ, ਕਦੋਂ ਗਾਣੇ ਦਾ ਟਾਈਮ ਆ, ਕਦੋਂ ਕੀ ਆ।
ਹੂੰ ਹੂੰ ਜੀ।
ਬਸ ਅਸੀਂ ਟੂ ਮੱਚ ਲੇਟ ਆ, ਮੈਂ ਮੰਨਦਾ ਵੀ ਅਸੀਂ ਲੇਟ ਆ, ਕਿਉਂਕਿ ਸਾਨੂੰ ਅੱਠ ਨੌ ਮਹੀਨੇ ਹੋ ਗਏ ਇਕੱਠਿਆਂ ਨੂੰ ਕੰਮ ਕਰ ਰਹੇ ਹਾਂ, ਅਤੇ ਹੁਣ ਅਸੀਂ ਜਲਦੀ ਧੜਾ ਧੜ ਗਾਣੇ ਇੱਕ ਦੋ ਤਿੰਨ ਚਾਰ ਪੰਜ ਛੇ ਗਾਣੇ ਸਿੱਟਾਂਗੇ।
ਹੂੰ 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 ਇਹ ਤੋਂ ਵੀ ਆਸ ਉਮੀਦ ਹੈ ਇੱਕੋ ਜਿਹੇ ਜਿੰਨੀ?
ਵੱਧ ਆ, ਕਿਉਂਕਿ ਦੇਖੋ ਸੂਟਾਂ ਦੀ ਗੱਲ ਆ, ਹਰ ਇੱਕ ਲੇਡੀਜ਼ ਨੂੰ ਸੂਟ ਪਿਆਰਾ ਹੁੰਦਾ, ਉਹ ਚਾਹੇ ਕਿਤੇ ਵੀ ਜਾਵੇ।
ਅੱਛਾ, ਵੱਧ। ਹਾਂ ਹਾਂ, ਬਿਲਕੁਲ।
ਉਹਨੇ ਜੇ ਤੁਸੀਂ ਬਾਜ਼ਾਰ ਜਾਂਦੇ ਹੋ ਤਾਂ ਚਾਹੇ ਤੁਸੀਂ ਕਿਸੇ ਮੈਡੀਕਲ ਤੋਂ ਦਵਾਈ ਲੈਣ ਰੁਕਦੇ ਹੋ, ਪਰ ਉਹਨੇ ਸੂਟਾਂ ਦੀ ਦੁਕਾਨ ਜੇ ਹੈਗੀ ਤਾਂ ਉੱਧਰ ਦੇਖਣਾ ਹੀ ਦੇਖਣਾ।
ਹੂੰ, ਦੇਖਣਾ
ਇਸੇ ਕਰਕੇ ਮੇਰੀਆਂ ਭੈਣਾਂ ਜਿਹੜੀਆਂ ਇਹਨੂੰ ਗਾਣੇ ਨੂੰ ਪਸੰਦ ਕਰਨਗੀਆਂ, ਮੈਨੂੰ ਪੂਰੀ ਉਮੀਦ ਹੈ।
ਜੀ। ਬਹੁਤ ਬਹੁਤ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ,
Thank you so much. R M B television ਵੇਖ ਰਹੇ ਸਾਰੇ ਸਰੋਤਿਆਂ ਨੂੰ ਫਿਰ ਤੋਂ ਛੋਟੇ ਸਿੱਧੂ ਦੀ ਆਉਣ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਬਹੁਤ ਬਹੁਤ ਧੰਨਵਾਦ ਸਰ।
Thank you.
ਸੋ ਮੇਰੇ ਨਾਲ ਬਾਈ Babbu Brar ਤੇ ਸੁਖਰੀਤ ਹੋਰੀ ਸੀ, ਕਿਉਂਕਿ ਅੱਜ ਬਾਈ ਹੋਰੇ ਬਠਿੰਡੇ ਆਏ ਸੀ ਅ, ਸ਼ੁਭ ਨੂੰ ਮਿਲਣ ਦੇ ਲਈ, ਤਾਂ ਮੈਂ ਬਾਈ ਹੋਰਾਂ ਨੂੰ ਸਪੈਸ਼ਲੀ ਫੋਨ ਕਰਿਆ ਕਿ ਬਾਈ ਦੋ ਗੱਲਾਂ ਜਿਹੜੀਆਂ ਜ਼ਰੂਰ ਹੋਣ, ਕਿ ਉਹ ਗੀਤ ਲਿਖਿਆ, ਕੀ ਦਿਮਾਗ ਦੇ ਵਿੱਚ ਜਿਹੜੀ ਤਸਵੀਰ ਸੀ, ਛਵੀ ਸੀ, ਉਹ ਕੀ ਸੀ। ਉਸ ਤੋਂ ਬਾਅਦ ਉਹ ਗੀਤ ਸਰੋਤਿਆਂ ਨੇ ਪਸੰਦ ਵੀ ਕੀਤਾ, ਹਿੱਟ ਵੀ ਕੀਤਾ। ਤਾਂ ਜੁੜੇ ਰਹੋ ਤੁਸੀਂ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।